ਵੀਹ ਪੱਚੀ ਦੇ ਝੁੰਡ 'ਚ ਘੁੰਮ ਰਹੇ ਇਹ ਅਵਾਰਾ ਕੁੱਤੇ ਹੁਣ ਲੋਕਾਂ ਲਈ ਮੁਸੀਬਤ ਬਣ ਚੁੱਕੇ ਨੇ। ਗੁਰਦਾਸਪੁਰ ਦੇ ਹਨੂਮਾਨ ਚੌਂਕ ਨੇੜੇ ਵੇਰੀਆ ਮੁਹੱਲੇ ਦੇ ਵਸਨੀਕ ਕਹਿੰਦੇ ਨੇ ਕਿ ਇਹ ਕੁੱਤੇ ਸਵੇਰੇ ਤੋਂ ਲੈ ਕੇ ਸ਼ਾਮੀ ਤੱਕ ਗਲੀ 'ਚ ਘੁੰਮਦੇ ਰਹਿੰਦੇ ਨੇ ਅਤੇ ਬੱਚੇ ਇੰਨੇ ਡਰੇ ਹੋਏ ਨੇ ਕਿ ਤਿੰਨ ਚਾਰ ਦਿਨਾਂ ਤੋਂ ਨਾ ਤਾਂ ਸਕੂਲ ਜਾ ਪਾਏ ਨੇ, ਨਾ ਹੀ ਗਲੀ 'ਚ ਖੇਲਣ ਨਿਕਲਦੇ ਨੇ। ਮੁਹੱਲਾ ਨਿਵਾਸੀਆਂ ਮੁਤਾਬਿਕ ਜਦੋਂ ਕੋਈ ਇਹਨਾਂ ਨੂੰ ਸੋਟੀ ਜਾਂ ਹੋਰ ਕਿਸੇ ਚੀਜ਼ ਨਾਲ ਭਜਾਉਣ ਦੀ ਕੋਸ਼ਿਸ਼ ਕਰਦਾ ਹੈ ਤਾਂ ਇਹ ਕੁੱਤੇ ਉਲਟੇ ਭੌਂਕਣਾ ਸ਼ੁਰੂ ਕਰ ਦਿੰਦੇ ਨੇ ਅਤੇ ਉਸ ਦੀ ਕੋਸ਼ਿਸ਼ ਵਿਅਰਥ ਚਲੀ ਜਾਂਦੀ ਹੈ। ਲੋਕ ਡਰ ਰਹੇ ਨੇ ਕਿ ਜੇ ਇਹ ਝੁੰਡ ਇਸੇ ਤਰ੍ਹਾਂ ਇਕੱਠੇ ਰਹੇ ਤਾਂ ਕਦੇ ਵੀ ਕਿਸੇ ਤੇ ਹਮਲਾ ਹੋ ਸਕਦਾ ਹੈ। ਦੱਸ ਦਈਏ ਕਿ ਸ਼ਹਿਰ 'ਚ ਕੁੱਤਿਆਂ ਦੀ ਗਿਣਤੀ ਲਗਾਤਾਰ ਵੱਧ ਰਹੀ ਹੈ। ਛੇ ਮਹੀਨੇ ਪਹਿਲਾਂ ਨਗਰ ਕੌਂਸਲ ਵੱਲੋਂ ਕੁੱਤਿਆਂ ਨੂੰ ਫੜ ਕੇ ਉਹਨਾਂ ਦੀ ਨਸਬੰਦੀ ਕਰਨ ਦਾ ਅਭਿਆਨ ਸ਼ੁਰੂ ਕੀਤਾ ਗਿਆ ਸੀ, ਪਰ ਇਹ ਮੁਹਿੰਮ ਸਿਰਫ ਕੁਝ ਇਲਾਕਿਆਂ ਤੱਕ ਹੀ ਸੀਮਿਤ ਰਹੀ ਅਤੇ ਕੁਝ ਦਿਨਾਂ ਬਾਅਦ ਬੰਦ ਕਰ ਦਿੱਤੀ ਗਈ। ਲੋਕਾਂ ਦੀ ਮੰਗ ਹੈ ਕਿ ਅਜਿਹੇ ਅਭਿਆਨ ਲਗਾਤਾਰ ਚਲਾਏ ਜਾਣ ਤਾਂ ਜੋ ਸ਼ਹਿਰ 'ਚ ਕੁੱਤਿਆਂ ਦੀ ਗਿਣਤੀ ਹੋਰ ਨਾ ਵਧੇ, ਕਿਉਂਕਿ ਕੁੱਤਿਆਂ ਦੇ ਕੱਟਣ ਦੀਆਂ ਕਈ ਘਟਨਾਵਾਂ ਪਹਿਲਾਂ ਵੀ ਹੋ ਚੁੱਕੀਆਂ ਨੇ ਤੇ ਗੀਤ ਭਵਨ ਰੋਡ ਤੇ ਤਾਂ ਇੱਕ ਵਿਅਕਤੀ ਦੀ ਮੌਤ ਵੀ ਹੋ ਚੁੱਕੀ ਹੈ।
ਤੇ ਮੈਂ ਵੀ ਅਹ, ਆਪਣੀ ਸ਼ਾਪ ਤੋਂ ਆਇਆ ਵਾਂ। ਗਲੀ ਦੇ ਵਿੱਚ ਘੱਟ ਤੋਂ ਘੱਟ ਮੈਂ ਕਹਿ ਸਕਦਾ ਮੈਂ ਵੀਹ ਪੱਚੀ ਕੁੱਤੇ ਇਹ ਜਿਹੜੇ ਇਕੱਠੇ ਹੋ ਕੇ ਜਾ ਰਹੇ ਨੇ। ਬੱਚਿਆਂ ਦਾ ਘਰਾਂ ਚੋਂ ਨਿਕਲਣਾ ਬਹੁਤ ਮੁਸ਼ਕਲ ਹੋਇਆ ਹੈ, ਕਿਉਂਕਿ ਇਹ ਇਹਨਾਂ ਨੇ ਅ, ਤਕਰੀਬਨ ਉਹ ਆਪਣਾ ਨਿਸ਼ਾਨਾ ਜਿਹੜਾ ਬੱਚਿਆਂ ਨੂੰ ਖਾਸ ਕਰਕੇ ਬਣਾਉਂਦੇ ਨੇ। ਤੇ ਜਿੱਥੋਂ ਤੱਕ ਸਵਾਲ ਹੈ ਇਹਨਾਂ ਦੀ ਰੋਕ ਵਾਸਤੇ, ਮੈਂ ਸਮਝਣਾ ਮਿਊਨਿਸਪੈਲਿਟੀ ਦੀ ਇੱਕ ਜ਼ਿੰਮੇਵਾਰੀ ਬਣਦੀ ਆ ਵੀ ਇਹਨਾਂ ਚੀਜ਼ਾਂ ਦੇ ਉੱਤੇ ਗੌਰ, ਜਦੋਂ ਕਿਤੇ ਕੋਈ ਹਾਦਸਾ ਹੋ ਜਾਂਦਾ, ਕੋਈ ਚਾਰ ਪੰਜ ਦਿਨ ਅ, ਕਮੇਟੀ ਮਿਊਨਿਸਪੈਲਿਟੀ ਜਿਹੜੀ ਉਹ ਬੜੀ ਹਰਕਤ ਚ ਆਉਂਦੀ ਹੈ, ਲੇਕਿਨ ਕੁਝ ਦਿਨ ਦੇ ਬਾਅਦ ਫਿਰ ਉਹ ਆਪਣੇ ਆਪਣੇ ਟਿਕਾਣੇ ਤੇ ਉਹ ਪਹੁੰਚ ਜਾਂਦੇ ਨੇ, ਉਹਨਾਂ ਨੂੰ ਚੇਤਾ ਭੁੱਲ ਜਾਂਦਾ ਵੀ ਇਹਨਾਂ ਬੱਚਿਆਂ ਨੂੰ ਮਤਲਬ ਸੇਫ ਕਰਨ ਵਾਸਤੇ ਕੁੱਤਿਆਂ ਨੂੰ ਕੁਛ ਫੜ ਕੇ ਜਾਂ ਉਹਨਾਂ ਨੂੰ ਕੋਈ ਉਹਨਾਂ ਦਾ ਟਰੀਟਮੈਂਟ ਕਰਕੇ ਉਹਨਾਂ ਨੂੰ ਮਤਲਬ ਮ- ਸੇ ਬੱਚਿਆਂ ਨੂੰ ਸੇਫ ਕਰਨਾ ਚਾਹੀਦਾ, ਕਿਉਂਕਿ
ਇਹ ਗਲੀ 'ਚ ਪਹਿਲੇ ਇੰਨੇ ਅਹ, ਹੈ ਨਹੀਂ ਸੀ ਕੁੱਤੇ।
ਮੈਂ ਤੇ ਹੈਰਾਨ ਵੇਖ ਕੇ ਹੈਰਾਨ ਰਹਿ ਗਿਆ ਇਸ ਗੱਲ ਨੂੰ ਵੀ ਵੀਹ ਪੱਚੀ ਕੁੱਤੇ ਨੇ। ਮੈਂ ਸਾਈਡ ਤੇ ਮੋਟਰਸਾਈਕਲ ਆਪਣੀ ਸਕੂਟਰੀ ਲਾ ਕੇ ਤੇ ਬੰਦ ਕਰਕੇ ਖਲੋ ਗਿਆ। ਤੇ ਕੁਝ ਵੀ ਕਰ ਸਕਦੇ ਆ, ਕਿਸੇ ਦਾ ਨੁਕਸਾਨ ਕਰ ਸਕਦੇ ਆ।
ਪੂਰੇ ਇਲਾਕੇ ਵਿੱਚ ਦਹਿਸ਼ਤ ਬਣੀ ਹੋਈ ਹੈ।
ਦਹਿਸ਼ਤ ਦਾ ਮਾਹੌਲ ਆ ਪੂਰਾ, ਬੱਚਿਆਂ ਦਾ ਘਰੋਂ ਨਿਕਲਣਾ ਮੁਸ਼ਕਲ ਹੋਇਆ ਵਾ ਤੇ ਆਖਰ ਬੱਚਿਆਂ ਨੇ ਘਰ ਤੋਂ ਬਾਹਰ।
ਕੀ ਹੱਲ ਹੈ ਇਹਦਾ? ਕੀ ਕਰਨਾ ਚਾਹੀਦਾ ਨਗਰ?
ਹੱਲ ਸਰਕਾਰ ਨੂੰ, ਮਿਊਨਿਸਪੈਲਿਟੀ ਨੂੰ ਇਹ ਦੇਖਣਾ ਚਾਹੀਦਾ, ਕਿਉਂਕਿ ਅਹ, ਜਦੋਂ ਅਸੀਂ ਮਿਊਨਿਸਪੈਲਿਟੀ ਅੰਦਰ ਅ, ਸੀ ਤੇ ਉਸ ਲਈ ਇੱਕ ਅ, ਆਂਦੀ ਸੀ ਮਤਲਬ ਕੁੱਤਿਆਂ ਨੂੰ ਮਾਰਨ ਵਾਸਤੇ, ਜਾਂ ਚਲੋ ਮੈਂ ਤਾਂ ਸਮਝਣਾ ਵੀ ਉਹ ਹੁਣ ਕੋਈ ਮਜਬੂਰੀ ਬਣ ਗਈ, ਕੋਰਟ ਦਾ ਉਹ ਇੰਟਰਫੀਅਰ ਕਰਕੇ ਇਹ ਚੀਜ਼ਾਂ ਨੂੰ ਮਾਰਿਆ ਤਾਂ ਨਹੀਂ ਜਾ ਸਕਦਾ, ਲੇਕਿਨ ਕੁਛ ਨਾ ਕੁਛ ਉਪਰਾਲਾ ਜ਼ਰੂਰ ਕਰਨਾ ਚਾਹੀਦਾ ਜਿਹਦੇ ਨਾਲ ਬੱਚੇ।
ਪਿੱਛੇ ਜੀ ਛੇ ਮਹੀਨੇ ਹੋਏ ਅਭਿਆਨ ਸ਼ੁਰੂ ਕੀਤਾ ਸੀ, ਅਹ ਕੁੱਤਿਆਂ ਨੂੰ ਫੜ ਕੇ ਨਸਬੰਦੀ ਕੀਤੀ ਗਈ, ਫਿਰ ਛੱਡ ਦਿੱਤੇ ਗਏ ਸੀ, ਉਹ ਵੀ ਹੁਣ ਬੰਦ ਪਿਆ ਕਾਫੀ ਦਿਨ।
ਉਹ ਜਦੋਂ ਥੋੜਾ ਜਿਹਾ ਕੋਈ ਕਿਤੇ ਕੋਈ ਅਹ, ਘਟਨਾ ਵਾਪਰ ਜਾਂਦੀ ਇਦਾਂ ਦੀ ਤੇ ਫਿਰ ਸਰਕਾਰ ਥੋੜਾ ਜਿਹਾ ਹਰਕਤ ਚ ਆਉਂਦੀ ਆ, ਉਹ ਫਿਰ ਅ, ਮਤਲਬ ਉਹਦੇ ਬਾਅਦ ਫਿਰ ਮ- ਇਹਨਾਂ ਨੂੰ ਚੇਤਾ ਭੁੱਲ ਜਾਂਦਾ ਵਾ ਤੇ ਕੋਈ ਜਿਹੜਾ ਠੋਸ ਆ ਉਹਦਾ ਰਿਜ਼ਲਟ ਨਹੀਂ ਆਉਂਦਾ।
ਕੀ ਮੰਗ ਕੀ ਹੈ ਹੁਣ ਰੈਗੂਲਰ ਅਭਿਆਨ ਚਲਾਉਣਾ ਚਾਹੀਦਾ?
ਮੰਗ ਇਹ ਹੈ ਵੀ ਮਿਊਨਿਸਪੈਲਿਟੀ ਨੂੰ, ਸਰਕਾਰ ਨੂੰ ਇਹਨਾਂ ਚੀਜ਼ਾਂ ਦੇ ਉੱਤੇ ਗੌਰ ਕਰਨਾ ਚਾਹੀਦਾ। ਕਿਸੇ ਦੇ ਬੱਚੇ ਦਾ ਨੁਕਸਾਨ ਹੋ ਗਿਆ ਤੇ ਕੌਣ ਜ਼ਿੰਮੇਵਾਰ ਹੈ? ਮ- ਬੱਚੇ ਘਰਾਂ ਚੋਂ ਨਿਕਲਣਾ ਮੁਸ਼ਕਲ ਹੋਇਆ।
ਸਾਡੀ ਗਲੀ 'ਚ ਬਹੁਤ ਕੁੱਤੇ ਆ ਗਏ ਨੇ। ਸਾਰਾ ਦਿਨ ਸਾਡੀ ਗਲੀ 'ਚ ਘੁੰਮਦੇ ਰਹਿੰਦੇ। ਸਾਡਾ ਖੇਲਣਾ ਵੀ ਬੰਦ ਹੋ ਗਿਆ। ਦੋ ਤਿੰਨ ਦਿਨਾਂ ਤੋਂ ਅਸੀਂ ਖੇਲਣ ਨਹੀਂ ਜਾਂਦੇ ਪਏ। ਲਗਭਗ ਵੀਹ ਪੱਚੀ ਕੁੱਤੇ ਆ ਜਾਂਦੇ ਰੋਜ਼ ਦੇ ਅਤੇ ਉਹ ਜਾਂਦੇ ਵੀ ਨਹੀਂ ਆ। ਅਸੀਂ ਕਿੰਨਾ ਕਿੰਨਾ ਉਹ ਭੌਂਕਦੇ ਰਹਿੰਦੇ ਸਾਰਾ ਦਿਨ, ਜਾਂਦੇ ਨਹੀਂ, ਸਵੇਰੇ ਦੁਪਹਿਰੀ ਆ ਜਾਂਦੇ ਆ। ਅਤੇ ਅਸੀਂ ਸਕੂਲ ਜਾਂਦੇ ਹੁੰਦੇ, ਸਵੇਰੇ ਸਵੇਰੇ ਸਾਡੇ ਪਿੱਛੇ ਪੈ ਜਾਂਦੇ ਆ। ਸਾਡਾ ਖੇਡਣਾ ਬੰਦ ਹੋ ਗਿਆ, ਅਸੀਂ ਬਾਹਰ ਵੀ ਨਹੀਂ ਜਾਂਦੇ। ਦੋ ਤਿੰਨ ਦਿਨ ਹੋ ਗਏ ਅਸੀਂ ਲਗ ਲਗਾਤਾਰ ਘਰ ਹੀ ਰਹਿੰਦੇ ਹਾਂ। ਇਹ ਮੇ ਬੀ ਸੜਕੋਂ ਆਉਂਦੇ ਆ ਅਤੇ ਸੜਕੋਂ ਆ ਕੇ ਸਾਡੀ ਗਲੀ 'ਚ ਹੀ ਡੇਲੀ ਦਾ ਕੰਮ ਹੋ ਗਿਆ, ਰੋਜ਼ ਹੀ ਬਹਿ ਜਾਂਦੇ ਸਾਡੇ ਗਲੀ 'ਚ ਅਤੇ ਭੌਂਕਦੇ ਰਹਿੰਦੇ ਸਾਰਾ ਦਿਨ ਅਤੇ ਸਾਡੇ ਪਿੱਛੇ ਨਾ ਪੈ ਜਾਣ, ਇਹੀ ਸਾਨੂੰ ਡਰ ਰਹਿੰਦਾ।
ਕਿਸੇ ਦੇ ਪਿੱਛੇ ਵੀ ਪਏ ਬੱਚੇ ਦੇ ਕਿਸੇ?
ਹਾਂਜੀ, ਬੱਚਿਆਂ ਦੇ ਪਿੱਛੇ ਆਉਂਦੇ ਅਤੇ ਬੱਚੇ ਫਟਾਫਟ ਘਰ ਪ- ਚੱਲ ਜਾਂਦੇ ਆ, ਫਿਰ ਕਿਸੇ ਕਿਤੇ ਚੱਲ ਜਾਂਦੇ ਆ।